ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ? ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ youth welfare group ਵੱਲੋਂ ਸਾਰੇ ਆਪਣੇ ਦੇਸ਼ ਅਤੇ ਵਿਦੇਸ਼ 'ਚ ਬੈਠੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜੋ youth welfare group ਦਾ ਇੰਨਾ ਸਹਿਯੋਗ ਦੇ ਰਹੇ ਨੇ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਪਿੰਡ ਦੇ ਵਿੱਚ ਕੁਛ ਡਿਵੈਲਪਮੈਂਟ, ਵਿਕਾਸ ਦੇ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸੋ ਵੀਡੀਓ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਅਸੀਂ ਰਿਕੁਐਸਟ ਕਰਨੇ ਆ ਕਿ ਜੋ ਵੀ ਸਾਡੀ ਇਹ ਵੀਡੀਓ ਨੂੰ ਦੇਖ ਰਿਹਾ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, share karo ਔਰ ਨਾਲ ਹੀ ਨਾਲ ਇੱਕ ਛੋਟੀ ਜਿਹੀ ਘੰਟੀ ਹੈ, ਬੈਲ ਆਈਕੋਨ ਹੈ, ਉਹਨੂੰ ਆਲ 'ਤੇ ਕਰੋ ਤਾਂ ਜੋ ਸਾਡੇ ਦੁਆਰਾ ਜਦੋਂ ਵੀ ਕੋਈ ਵੀਡੀਓ ਜਿਹੜੀ ਹੈ ਅਪਲੋਡ ਕੀਤੀ ਜਾਏਗੀ ਤਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਉਹ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਸੋ ਅੱਜ ਦਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਅਸ ਸਾਡਾ ਕੰਮ ਜਿਹੜਾ ਹੈ ਉਹ ਕਾਫੀ ਦਿਨਾਂ ਤੋਂ ਇੱਕ ਇੰਟਰਲੋਕਿੰਗ ਟਾਇਲ ਲਾਉਣ ਦਾ ਸੀ। ਕੁਛ ਥੋੜ੍ਹਾ ਜਿਹਾ ਰਸਤਾ ਸੀ, ਉਹ ਰਸਤਾ ਕਾਫੀ ਖਰਾਬ ਸੀ ਅਤੇ ਉੱਥੇ ਇੰਟਰਲੋਕਿੰਗ ਟਾਇਲ ਲਗਾਉਣੀ ਸੀ ਅਤੇ ਉਹ ਕਾਫੀ ਦੋ ਤਿੰਨ ਮਹੀਨਿਆਂ ਤੋਂ ਪੈਂਡਿੰਗ ਪਿਆ ਸੀ। ਸੋ ਇੰਟਰਲੋਕਿੰਗ ਟਾਇਲ ਜਿਹੜੀ ਹੈ ਉੱਥੇ youth welfare group ਦੀ ਮਦਦ ਦੇ ਨਾਲ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ। ਅਤੇ ਆਓ ਹੁਣ ਅਸੀਂ ਤੁਹਾਨੂੰ ਉਸ ਕੰਮ ਬਾਰੇ ਥੋੜ੍ਹੀ ਜਾਣਕਾਰੀ ਦਿੰਦੇ ਹਾਂ।
ਇਹ ਜੋ ਤੁਸੀਂ ਜਗ੍ਹਾ ਦੇਖ ਰਹੇ ਹੋ, ਇਹ ਜਗ੍ਹਾ ਰੋਡ ਤੋਂ ਜੋ ਪਿੰਡ ਦੀ ਗਲੀ ਹੈ, ਪਿੰਡ ਦੀ ਗਲੀ ਤੋਂ ਗਰਾਊਂਡ ਨੂੰ ਜਾਂਦੀ ਹੈ। ਸੋ ਇਸ ਜਗ੍ਹਾ ਦੇ ਉੱਪਰ ਨਾਲੀ ਦੇ ਨਾਲ ਜੋ ਜਗ੍ਹਾ ਹੈ, ਇਸ ਜਗ੍ਹਾ ਦੇ ਉੱਪਰ ਅਸੀਂ ਇੰਟਰਲੋਕਿੰਗ ਟਾਇਲ ਜਿਹੜੀ ਹੈ ਉਹ ਲਗਾਉਣ ਦਾ ਕੰਮ ਸ਼ੁਰੂ ਕੀਤਾ ਸੀ। ਤੋ ਸਾਰੇ ਵੀਰ ਜਿਹੜੇ ਨੇ ਆਪਣਾ ਜਿਹੜਾ ਆਪਣਾ ਆਪਣਾ ਯੋਗਦਾਨ ਜਿਹੜਾ ਇਹਦੇ 'ਚ ਪਾ ਰਹੇ ਨੇ ਤਾਂ ਜੋ ਇੱਥੇ ਇੰਟਰਲੋਕਿੰਗ ਟਾਇਲ ਜਿਹੜੀ ਹੈ ਉਹ ਲੱਗ ਸਕੇ ਅਤੇ ਇੰਟਰਲੋਕਿੰਗ ਟਾਇਲ ਲਗਾ ਕੇ ਇਹ ਜਗ੍ਹਾ ਨੂੰ ਥੋੜ੍ਹਾ ਆਉਣ ਜਾਣ ਵਾਸਤੇ ਜਿਹੜਾ ਉਹ ਸਾਫ਼ ਸੁਥਰਾ ਬਣਾਇਆ ਜਾ ਸਕੇ। ਔਰ ਉਹ ਇਹ ਸਾਡੇ ਮਿਸਤਰੀ ਸਾਹਿਬ ਨੇ ਅਤੇ ਸਾਡਾ ਬਿੱਲਾ ਪ੍ਰਧਾਨ ਫੋਰਮੈਨ ਖੜ੍ਹਾ ਹੈ ਜੋ ਕੰਮ ਦਾ ਜਾਇਜ਼ਾ ਲੈ ਰਿਹਾ। ਇਹ ਸਾਡੀ ਇੰਟਰਲੋਕਿੰਗ ਟਾਇਲ ਹੈ, ਉਹ ਅੱਗੇ ਸਾਡੀ ਪਿੰਡ ਦੀ ਗਰਾਊਂਡ ਹੈ, ਝੂਲੇ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ। ਅਤੇ ਕੰਮ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਇਹਦੇ ਨਾਲ ਇੱਕ ਹਜ਼ਾਰ ਕਿੱਟ ਮੰਗਾਈ ਸੀ ਜੋ ਸਾਈਡਾਂ 'ਤੇ ਲਾਉਣ ਵਾਸਤੇ ਤਾਂ ਜੋ ਇੰਟਰਲੋਕਿੰਗ ਟਾਇਲ ਜਿਹੜੀ ਹੈ ਉਹ ਨਿਕਲੇ ਨਾ। ਇਹ ਸਾਡੇ ਹੈਪੀ ਵੀਰ ਪਿੰਡ ਦੇ sarpanch ਦੇਖ ਲਓ ਆਪਣਾ ਪੂਰਾ ਯੋਗਦਾਨ ਪਾ ਰਹੇ ਨੇ। ਮੈਨੂੰ ਲੱਗਦਾ ਅੱਜ ਦੋ ਪੈਗ ਜ਼ਿਆਦਾ ਲਾਉਣਗੇ ਸ਼ਾਮ ਨੂੰ। ਸਖਤ ਮਿਹਨਤ। ਸੋ ਇਹ ਸਾਡੇ ਬਿੱਲਾ ਵੀਰ ਪੂਰਾ ਦੇਖ ਲਓ ਲੱਗੇ ਨੇ ਤਾਂ ਜੋ ਗਲੀ ਜੋ ਹੈ ਇੱਥੇ ਜੋ ਇੰਟਰਲੋਕਿੰਗ ਟਾਇਲ ਹੈ ਜਲਦੀ ਤੋਂ ਜਲਦੀ ਲੱਗ ਸਕੇ।
ਇੰਟਰਲੋਕਿੰਗ ਟਾਇਲ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸੋ ਦੋ ਦਿਨ ਦਾ ਇਹ ਕੰਮ ਸੀ, ਦੋ ਦਿਨਾਂ 'ਚ ਪੂਰੀ ਇੰਟਰਲੋਕਿੰਗ ਟਾਇਲ ਸਭ ਕੁਛ ਲੱਗ ਕੇ ਜਿਹੜਾ ਉਹ ਬਿਲਕੁਲ ਜਿਹੜਾ ਤਿਆਰ ਜਿਹੜੀ ਹੈ ਉਹ ਕਰ ਦਿੱਤੀ ਗਈ। ਇਹ ਤੁਸੀਂ ਦੇਖ ਸਕਦੇ ਹੋ ਕਿ ਇੰਟਰਲੋਕਿੰਗ ਟਾਇਲ ਜਿਹੜੀ ਆ ਉਹ ਪੂਰੀ ਤਰ੍ਹਾਂ ਦੇ ਨਾਲ ਲਾ ਦਿੱਤੀ ਗਈ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇੰਟਰਲੋਕਿੰਗ ਟਾਇਲ ਜਿਹੜੀ ਹੈ ਉਹ ਲੱਗ ਕੇ ਬਿਲਕੁਲ ਤਿਆਰ ਹੈ। ਸੋ ਇੱਕ ਵਾਰ ਫਿਰ ਅਸੀਂ ਦੇਸ਼ ਔਰ ਵਿਦੇਸ਼ 'ਚ ਰਹਿੰਦੇ ਆਪਣੇ ਸਾਰੇ ਜੋ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਜੋ ਯੋਗਦਾਨ ਹੈ ਇਸ ਕੰਮ ਵਿੱਚ ਪਾਇਆ। ਸੋ ਜਿਨ੍ਹਾਂ ਨੇ ਵੀ ਅਜੇ ਵੀ ਸਾਡਾ ਜੋ ਚੈਨਲ ਹੈ ਉਹ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜੋ ਬੈਲ ਆਈਕੋਨ ਨੂੰ ਕਲਿੱਕ ਕਰਕੇ ਆਲ 'ਤੇ ਕਰੋ, ਤਾਂ ਜੋ ਸਾਡੇ ਦੁਆਰਾ ਪਾਈ ਜਾਣ ਵਾਲੀ ਵੀਡੀਓ ਜਿਹੜੀ ਉਹਦਾ ਨੋਟੀਫਿਕੇਸ਼ਨ ਜਿਹੜਾ ਉਹ ਤੁਹਾਨੂੰ ਜਲਦੀ ਤੋਂ ਜਲਦੀ ਤੁਹਾਡੇ ਮੋਬਾਈਲ 'ਤੇ ਮਿਲ ਸਕੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।